ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ। ਅੱਜ ਗੱਲ ਕਰਾਂਗੇ, ਇੱਕ ਸਾਡੇ ਦੇ ਉੱਪਰ ਕਿਸੇ ਨੇ ਪੋਸਟ ਪਾਈ ਆ ਵੀ ਪੇਜਾਂ ਵਾਲੇ ਪਹਿਲਾਂ ਬੋਲਦੇ ਸੀਗੇ, ਹੁਣ ਬੋਲਦੇ ਨਹੀਂ ਹੈਗੇ, ਕੁੜੀਆਂ ਨੇ ਹੈਲਪ ਮੰਗੀ ਸੀ, ਹੈਲਪ ਨਹੀਂ ਕੀਤੀ। ਵੀਰੇ, ਉਹ ਫੋਨ ਮੈਨੂੰ ਆਏ ਸੀਗੇ, ਠੀਕ ਆ, ਤੂੰ ਨਾਂ ਨਹੀਂ ਲਿਆ ਤਾਂ ਫੋਨ ਸਾਨੂੰ ਆਏ ਸੀਗੇ, ਠੀਕ ਆ। ਵੀਰੇ, ਅਸੀਂ ਬਹੁਤ ਹੈਲਪ ਕੀਤੀ ਆ ਬੰਦੇ ਨੇ ਇੱਥੇ, ਬਹੁਤ ਕੁਛ ਇੱਥੇ ਦੇਖਿਆ ਵੀ ਆ, ਬਹੁਤ ਇਲਜ਼ਾਮ ਵੀ ਸਹੇ ਆ ਅਸੀਂ ਨਾ, ਠੀਕ ਆ। ਅਸੀਂ ਇੱਥੇ ਆਪਣੇ ਨਾਂ ਤੇ ਘਰ ਵੀ ਲੈ ਕੇ ਡਿਪੋਜ਼ਿਟ ਵੀ ਭਰ ਕੇ ਰੋਂਦੇ ਸੀ ਬੰਦੇ, ਉਹਨੂੰ ਲੈ ਕੇ ਵੀ ਦਿੱਤਾ ਹੈਗਾ, ਠੀਕ ਆ, ਘਰ ਦਾ ਘਰ ਪੂਰਾ ਸੱਤ ਸੌ ਸਾਢੇ ਸੱਤ ਸੌ ਰੁਪਏ ਡਿਪੋਜ਼ਿਟ ਭਰ ਕੇ ਵੀ ਦਿੱਤਾ ਬੰਦਿਆਂ ਨੂੰ ਨਾ, ਬਹੁਤ ਹੈਲਪ ਕੀਤੀ ਆ। ਇੱਕ ਸਾਡੇ ਕੋਲ ਇੱਥੇ ਹੈਗਾ ਕੁਲਦੀਪ, ਤਿੰਨ ਕੁ ਮਹੀਨੇ ਹੋ ਗਏ ਆ ਇੰਡੀਆ ਗਿਆ ਉਹ, ਉਹ ਵੀ ਬੜੀ ਝੱਗ ਖਿਲਾਰ ਕੇ ਗਿਆ, ਠੀਕ ਆ। ਉਹਦੇ ਉੱਪਰ ਵੀਡੀਓ ਬਾਅਦ ਚ ਬਣਾਵਾਂਗੇ, ਬੰਦੇ ਇੱਥੇ ਕੀ ਕੁਛ ਕਰਦੇ ਆ। ਉਹ ਨਾਲ ਹੀ ਰਹਿੰਦਾ ਸੀ ਸਾਡੇ ਨਾਲ, ਭਰਾਵਾਂ ਵਾਂਗੂ ਸੀ ਬੰਦਾ ਉਹ, ਠੀਕ ਆ ਨਾ, ਅਸੀਂ ਕਦੇ ਫਰਕ ਨਹੀਂ ਰੱਖਿਆ ਉਹਦੇ ਨਾਲ। ਹਾਂ, ਇਹ ਤੂੰ ਕੁੜੀਆਂ ਦੀ ਗੱਲ ਕਰਦਾ, ਪਹਿਲਾਂ ਤੈਨੂੰ ਇਹਦਾ ਜਵਾਬ ਦੇ ਦੇਵਾਂ। ਮੇਰੇ ਕੁੜੀਆਂ ਦੇ ਫੋਨ ਜਦੋਂ ਆਏ ਨਾ, ਕੁੜੀਆਂ ਝੂਠ ਬੋਲ ਰਹੀਆਂ ਸੀ ਉਹ, ਕੁਝ ਗੱਲਾਂ ਸਾਨੂੰ ਝੂਠ ਲੱਗੀਆਂ ਸੀ। ਇਦਾਂ ਨਹੀਂ ਕਿਸੇ ਮਗਰ ਤੁਰਦੇ ਕਿ ਸਾਨੂੰ ਮਤਲਬ ਹੀ ਨਹੀਂ ਕਿਸੇ ਥਾਂ ਯਾਰ, ਜੇ ਸੱਚਾਈ ਹੋਵੇ ਫੇਰ ਤਾਂ ਗੱਲ ਕਰਨ ਦੇ ਚੰਗੇ ਵੀ ਲੱਗਦੇ ਆ ਨਾ। ਅਸੀਂ ਕਿਸੇ ਕਾਲਜ ਵਿੱਚ ਫੀਸ ਭਰੀ ਹੋਣੀ ਆ, ਠੀਕ ਆ, ਉਹਨਾਂ ਨੇ ਕੁੜੀ ਮੁੰਡਾ ਗਰਲਫ੍ਰੈਂਡ ਬੁਆਏਫ੍ਰੈਂਡ ਸੀ ਪਹਿਲੀ ਗੱਲ ਤਾਂ ਉਹ, ਠੀਕ ਆ। ਕੁੜੀ ਪਹਿਲਾਂ ਆ ਗਈ, ਬੁਆਏਫ੍ਰੈਂਡ ਨੇ ਮਗਰ ਆਉਣਾ ਸੀਗਾ, ਆ ਵੀ ਗਿਆ ਹੋਣਾ I think, ਠੀਕ ਆ ਨਾ, ਉਹਦੇ ਬਾਰੇ ਮੈਨੂੰ ਪਤਾ ਨਹੀਂ ਹੈਗਾ। ਤੇ ਜਦੋਂ ਕਾਲਜ ਨੇ ਕੁੜੀ ਨੂੰ ਆਖਿਆ ਹੋਣਾ ਵੀ ਫੀਸ ਤੂੰ ਤੇਰੀ ਰਹਿੰਦੀ ਆ ਜਾਂ ਭਾਰ ਇੱਥੇ ਆ ਕੇ ਇੰਨੇ ਤੂੰ ਪੈਸੇ ਦੇਣੇ ਆ ਹਜ਼ਾਰ ਯੂਰੋ, ਠੀਕ ਆ ਨਾ, ਪਤਾ ਨਹੀਂ ਏਜੰਟ ਨੇ ਗਾਹਾਂ ਤੋਂ ਨਹੀਂ ਭਰੀ ਹੈਗੀ। ਅਸੀਂ ਕੁੜੀ ਨੂੰ ਪੁੱਛਿਆ, ਉਹ ਕਹਿੰਦੀ ਮੈਡੀਕਲ ਦੇ ਪੈਸੇ ਮੰਗਦੇ ਆ। ਵੇ ਘਪਲੇ ਬਹੁਤ ਹੁੰਦੇ ਆ ਇੱਥੇ। ਅਸੀਂ ਤੂੰ ਜਿਹੜੀ ਪੋਸਟਾਂ ਪਾਈਆਂ ਤੇਰੀ ਸਾਰੀਆਂ ਪੋਸਟਾਂ ਸਹੀ ਨੇ ਇਹ, ਜਿੰਨੀਆਂ ਵੀ ਤੂੰ ਪੋਸਟਾਂ ਪਾਈਆਂ ਨੇ ਆਪਣੀ ਆਈਡੀ ਦੇ ਉੱਪਰ ਸਭ ਬਹੁਤ ਵਧੀਆ ਨੇ ਪੋਸਟਾਂ, ਕੱਲੀ ਕੱਲੀ ਗੱਲ ਤੇਰੀ ਸਹੀ ਆ, ਠੀਕ ਆ ਨਾ। ਘਪਲੇ ਹੁੰਦੇ ਆ, ਠੀਕ ਆ, ਉਹ ਤੋਂ ਪੈਸੇ ਮੰਗੇ ਗਏ, ਠੀਕ ਆ। ਅਸੀਂ ਉਹਨੂੰ ਕਿਹਾ ਤੇਰੇ ਕੋਲ ਪ੍ਰੂਫ ਹੈਗਾ ਕੋਈ? ਕਹਿੰਦੇ ਮੇਰੀ ਘਰ ਵਾਲੇ ਨੂੰ ਪਤਾ ਹੈਗਾ। ਮੈਂ ਨੰਬਰ ਦੇ ਦੇ। ਜੇ ਨੰਬਰ ਲੈ ਕੇ ਮੁੰਡੇ ਨੂੰ ਪੁੱਛਿਆ ਨਾ, ਮੁੰਡਾ ਕਹਿੰਦਾ ਮੇਰੀ ਗਰਲਫ੍ਰੈਂਡ ਆ ਉਹ, ਠੀਕ ਆ ਨਾ। ਮੁੰਡੇ ਸਾਰੀ ਮੈਂ ਵੀਰੇ ਸਟੋਰੀ ਦੱਸ ਤੇਰੀ ਗੱਲ ਉਹ ਕਰੀ ਮੈਂ ਘਰ ਵਾਲਾ ਕਹਿੰਦਾ ਨਹੀਂ ਵੀਰੇ, ਮੇਰਾ ਵੀਜ਼ਾ ਦੋਨਾਂ ਦਾ ਵੀਜ਼ਾ ਆਇਆ ਹੋਇਆ, ਉਹ ਪਹਿਲਾਂ ਚਲੀ ਗਈ, ਮੈਂ ਬਾਅਦ ਚ ਜਾਣਾਗਾ, ਬਾਅਦ ਚ ਆਉਣਾ ਮੈਂ, ਠੀਕ ਆ ਨਾ। ਸਾਡਾ ਇੰਗਲੈਂਡ ਦਾ ਅਪਲਾਈ ਕੀਤਾ ਹੋਇਆ ਸੀਗਾ, ਇੰਗਲੈਂਡ ਦਾ ਵੀਜ਼ਾ ਲੱਗਿਆ ਨਹੀਂ ਸਾਡੇ, ਅਸੀਂ ਕਰਾਉਣਾ ਸੀ ਵਿਆਹ, ਸਾਡੇ ਘਰ ਦੇ ਮੰਨਦੇ ਨਹੀਂ ਸੀਗੇ, ਠੀਕ ਆ। ਫਿਰ ਅਸੀਂ Cyprus ਦਾ ਵੀਜ਼ਾ ਲਵਾ ਲਿਆ। ਸੱਚਾਈ ਵੀਰੇ ਇਹ ਆ, ਠੀਕ ਆ, ਪਤਾ ਘਰ ਦੇ ਨੂੰ ਨਹੀਂਗਾ, ਠੀਕ ਆ। ਐਸੇ ਕਰਕੇ ਕਿਵੇਂ ਵੀਡੀਓ ਪਾਈ ਸੀ ਵੀ ਗੋਲ ਗੱਲ ਮੈਂ ਕਿਹਾ ਸੀਗਾ ਵੀ ਆਪਣੇ ਮਾਂ ਪਿਓ ਨੂੰ ਦੱਸ ਕੇ ਆਓ, ਮੈਂ ਕਿ ਵੀਡੀਓ ਪਾਈ ਸੀਗੀ, ਪਰ ਮੈਂ ਨਾਂ ਨਹੀਂ ਲੈਤੇ ਜੀ ਕਿਸੇ ਦੇ ਵੀ, ਨਾ ਅੱਜ ਵੀ ਲਊਂਗਾ ਮੈਂ, ਪਰ ਸੱਚਾਈ ਵੀਰੇ ਇਹ ਆ, ਠੀਕ ਆ। ਮੈਂ ਕਿਹਾ ਜਿੱਥੋਂ ਵੀ ਪੇਪਰ ਲਵਾਏ ਸੀ ਮੁੰਡਾ ਕਿੱਥੋਂ ਏਜੰਟ ਤੋਂ ਲਵਾਏ ਸੀਗੇ? ਕਹਿੰਦਾ ਮੇਰਾ ਮੁੰਡਾ ਸਪੇਨ ਆ, ਗਾਂਹ ਦੀ ਗਾਂਹ ਪੇਪਰ Cyprus ਉਹਨੇ ਮੁੰਡੇ ਨੂੰ ਦਿੱਤੇ ਸੀ ਕਿਸੇ ਨੇ, ਠੀਕ ਆ। ਚਲੋ ਜੀ, ਹੁਣ ਬੰਦਾ ਕੀ ਕਰੂ? ਚਾਰ ਬੰਦੇ ਵਿੱਚ ਹੀ ਰਲ ਗਏ ਤੁਹਾਡੇ, ਠੀਕ ਆ? ਕੋਈ ਪੈਸੇ ਇਦਾਂ ਪੂਰੇ ਦਊਗਾ? ਇੱਥੇ ਤੁਸੀਂ ਝੂਠ ਬੋਲੀ ਜਾਂਦੇ ਹੋ ਯਾਰ। ਤੁਸੀਂ ਇੱਥੇ ਦੱਸੀ ਜਾਓ ਜਾਂ- ਜਾਂ ਦੱਸ ਹੀ ਦਿਓ ਵੀ ਆਹ ਗੱਲਬਾਤ ਆ ਵੀਰੇ। ਪਾ ਜੋ ਕੋਈ ਵੀ ਗੱਲ ਹੈਗੀ ਆ ਨਾ, ਸੱਚਾਈ ਦੱਸਿਆ ਕਰੋ ਨਾ ਬੰਦੇ ਨੂੰ। ਤੁਸੀਂ ਇੱਥੇ ਨਾ ਤੁਸੀਂ ਘਰ ਨੂੰ ਦੱਸ ਰਹੇ ਹੋ, ਇਦਾਂ ਕੋਈ ਹੈਲਪ ਕਰੂਗਾ? ਨਹੀਂ ਕਰੂਗਾ। ਐਸੇ ਕਰਕੇ ਕਹਿੰਦੇ ਹੁੰਦੇ ਆ ਵੀ ਕੋਈ ਵੀ ਚੀਜ਼ ਹੁੰਦੀ ਆ, ਆਪਣੇ ਮਾਂ ਪਿਓ ਨੂੰ ਪਤਾ ਹੋਣਾ ਜ਼ਰੂਰੀ ਆ। ਇੱਥੇ ਤੁਹਾਡਾ ਧੋਖਾ ਹੋਇਆ ਹੋਇਆਗਾ, ਫੀਸ ਨੂੰ ਭਰਨੀ ਪੈਣੀ ਆ, ਕਿਉਂਕਿ ਗਾਂਹ ਬੰਦੇ ਨੇ ਕੀ ਪਤਾ ਪੈਸੇ ਦਿੱਤੇ ਆ, ਨਹੀਂ ਦਿੱਤੇ ਪੂਰੇ, ਕੌਣ ਖਾ ਗਿਆ ਵਿੱਚੋਂ। ਠੀਕ ਆ? ਦੂਜੇ ਕੁੜੀ ਦੀ ਗੱਲ ਕਰਦਾ ਮੈਂ। ਦੂਜੀ ਕੁੜੀ ਵਰਕ ਪਰਮਿਟ ਦੇ ਉੱਪਰ ਆ ਆਈ ਸੀਗੀ, ਭੂਆ ਨੇ ਆਪਣੀ ਭਤੀਜੀ ਸੱਦੀ ਸੀਗੀ, ਉਹ ਉਹ ਵੀ ਘਰੇ ਕੈਨੇਡਾ ਕਹਿ ਕੇ ਆਏ ਹੋਏ ਆ। ਇਹਦਾ ਲਾਹਾ ਖੱਟਿਆ ਜਾਂਦਾ ਜੋ ਝੂਠ ਬੋਲ ਕੇ ਆਨੇ ਆ। ਭਾਵੇਂ ਦੀ ਮਾਮਾ ਸੱਦੇ, ਕੋਈ ਭਤੀਜਾ ਸੱਦੇ, ਕੋਈ ਕੋਈ ਵੀ ਸੱਦੇ, ਤੁਸੀਂ ਬੋਲ ਨਹੀਂ ਸਕਦੇ ਹੈਗੇ, ਕਿਉਂਕਿ ਪਿੰਡ 'ਚ ਰੌਲਾ ਪਾਇਆ ਹੁੰਦਾ ਕੁੜੀ ਸਾਡੀ ਕੈਨੇਡਾ ਗਈ ਆ। ਠੀਕ ਆ? ਕੁੜੀ ਦਾ ਕੰਮ ਸੁੱਟ ਗਿਆ, ਮਹੀਨਾ ਕੰਮ ਤੇ ਰਹੀ। ਠੀਕ ਆ? ਮੁੜ ਕੇ ਭੂਆ ਨੇ ਬਾਤ ਨਹੀਂ ਪੁੱਛੀ ਹੈਗੀ। ਹੁਣ ਭੂਆ ਨੂੰ ਪਤਾ ਸੀ ਉਹ ਝੂਠ ਬੋਲਿਆ ਹੋਇਆ। ਅਸੀਂ ਕੁੜੀ ਨੂੰ ਕਿਹਾ ਕਿ ਵੀਡੀਓ ਬਣਾ ਕੇ ਦੱਸ ਸਕਦੀ ਆ ਵੀ ਹੁਣ ਕੋਈ ਵੀਡੀਓ ਬਣਾ ਕੇ ਦੇ ਵੀ ਹਾਂ ਇਦਾਂ ਕਰਕੇ ਮੈਂ ਧੋਖਾ ਹੋਇਆ। ਕਹਿੰਦੀ ਮੈਂ ਕੈਨੇਡਾ ਕਹਿ ਕੇ ਆਈ ਆ, ਮੇਰੇ ਪਰਿਵਾਰ ਕਹਿੰਦਾ ਕੈਨੇਡਾ, ਉਹਦੇ ਪਰਿਵਾਰ ਨੇ ਕੈਨੇਡਾ ਕਿਹਾ, ਪਰਿਵਾਰ ਵੀ ਝੂਠ ਬੋਲਿਆ। ਠੀਕ ਆ? ਉਹ ਵੀਡੀਓ ਕਿਉਂ ਬਣਾ ਕੇ ਦੇਣਗੇ? ਕਿਉਂਕਿ ਬੇਇੱਜ਼ਤੀ ਹੁੰਦੀ ਆ ਬਾਅਦ ਦੇ ਵਿੱਚ, ਕੋਈ ਕੁੜੀ ਤਾਂ Cyprus ਬੈਠੀ ਆ, ਤੁਸੀਂ ਕੈਨੇਡਾ ਝੂਠ ਬੋਲੀ ਜਾਂਦੇ ਹੋ। ਰਿਸ਼ਤੇਦਾਰੀ 'ਚ ਪਈ ਹੋਈ ਆ, ਕੁੜੀ ਕੈਨੇਡਾ ਗਈ ਹੋਈ ਆ। ਠੀਕ ਆ? ਏਦਾਂ ਕੋਈ ਹੈਲਪ ਨਹੀਂ ਹੁੰਦੀ ਹੁੰਦੀ ਵੀਰੇ। ਸਾਨੂੰ ਵੀ ਕੋਈ ਪ੍ਰੂਫ ਚਾਹੀਦਾ ਨਾ ਵੀ ਹਾਂ ਕੁੜੀ ਕੱਲ੍ਹ ਨੂੰ ਤੁਸੀਂ ਤਾਂ ਰਿਸ਼ਤੇਦਾਰ ਹੋ, ਇਕੱਠੇ ਹੋ ਜਾਓਗੇ ਬਾਅਦ ਦੇ ਵਿੱਚ, ਬਦਨਾਮ ਕੌਣ ਹੋਊਗਾ? ਠੀਕ ਆ? ਅਸੀਂ ਇੰਨੇ ਬੇਵਕੂਫ ਨਹੀਂ ਹੈਗੇ ਮੇਰਾ ਵੀਰ। ਧੀਆਂ ਭੈਣਾਂ ਸਾਂਝੀਆਂ ਦੀ ਗੱਲ ਕਰਦਾ ਵੀਰੇ, ਸਾਂਝੀਆਂ ਹੋਣਗੀਆਂ। ਠੀਕ ਆ? ਅਸੀਂ ਨਾਲ ਲੈ ਕੇ ਗੱਲ ਕਰਦਾ, ਜਿਹਨੂੰ ਭੈਣ ਕਹਿਣਾ ਦਿਲੋਂ ਕਹਿਣਾ, ਨਹੀਂ ਭੈਣ ਨਹੀਂ ਕਹਿੰਦੀ, ਨਾਲ ਲੈ ਕੇ ਗੱਲ ਕਰੀਦਾ। ਕੱਲ੍ਹ ਨੂੰ ਇਹ ਨਾ ਪੋਸਟ ਪਾ ਦੀਂ ਵੀ ਬੰਦੇ ਗੱਲ ਕੀਤੀ ਸਿੱਧਾ ਨਾਲ ਲੈ ਕੇ ਗੱਲ ਕਰਦੇ ਨੇ ਇਹ। ਠੀਕ ਆ? ਇੱਥੇ ਸਿਸਟਮ ਚੱਲਦਾ ਭਰਾਵਾ। ਅੱਜ ਭੈਣ ਕਹਿ ਦਈਏ ਨਾ ਤੇ ਜੀਜਾ ਚੌਥੇ ਕੁ ਮਹੀਨੇ ਬਦਲਿਆ ਹੁੰਦਾ ਇੱਥੇ। ਕਿੰਨੇ ਕੁ ਜੀਜੇ ਬਣਾਈ ਜਾਵਾਂਗੇ ਅਸੀਂ? ਨਹੀਂ ਵੀਰੇ, ਨਾਲ ਲੈ ਕੇ ਗੱਲ ਕਰਦੇ ਆ। ਠੀਕ ਆ? ਜੇ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਮੇਰੇ ਮਾਫ ਕਰ ਦਿਓ। ਸਹੀ ਆ, ਸੱਚਾਈ ਵੀਰੇ ਇਹ ਆ ਉਹ ਪੋਸਟਾਂ ਦੀ ਤੇਰੀ ਦੀ। ਠੀਕ ਆ? ਤੇ ਬਹੁਤ ਹੈਲਪ ਕੀਤੀ ਆ, ਉਹ ਤੈਨੂੰ ਮੈਂ ਅਗਲੀ ਵੀਡੀਓ ਦੱਸਾਂਗੇ। ਤੇਰੀ ਇਸੇ ਵੀਡੀਓ ਚਾਰ ਵੀਡੀਓ ਬਣਾ ਕੇ ਤੈਨੂੰ ਭੇਜੂੰਗਾ ਮੈਂ, ਪਾਉਂਗਾ। ਠੀਕ ਆ? ਤੇ ਤੇਰੀ ਗੱਲਾਂ ਦਾ ਜਵਾਬ ਦਊਂਗਾ ਵੀ ਧੀ ਆਪਣੇ ਸਾਂਝੀ ਹੁੰਦੀ ਜਾਂ ਨਹੀਂ ਹੁੰਦੀਆਂ ਨੇ, ਕਿਹਦੀ ਹੈਲਪ ਨਹੀਂ ਕੀਤੀ ਤੁਸੀਂ, ਕੱਲਾ ਕੱਲਾ ਪ੍ਰੂਫ ਦਊਂਗਾ ਮੈਂ। ਠੀਕ ਆ? ਇੱਥੇ ਹਰ ਇੱਕ ਚੀਜ਼ ਘਾਲਾ ਮਾਲਾ ਹੁੰਦਾ ਹੈਗਾ, ਘਰਾਂ 'ਚ ਘਾਲਾ ਮਾਲਾ, ਠੀਕ ਆ, ਬਿੱਲਾਂ 'ਚ ਘਾਲਾ ਮਾਲਾ, ਸਾਰੇ ਪਾਸੇ ਘਾਲਾ ਮਾਲਾ ਹੁੰਦਾ ਮੇਰਾ ਵੀਰ। ਧੰਨਵਾਦ ਜੀ।